ਆ ਸਾਹਮਣੇ ਘਰ ਆਈ ਚਿੱਟੇ ਵਾਲੇ। ਅਸੀਂ ਬਾਹਰ ਚ ਨਹੀਂ ਨਿਕਲ ਸਕਦੇ, ਤੁਸੀਂ ਉਹਨਾਂ ਨੂੰ ਤਾਂ ਹੱਥ ਨਹੀਂ ਪਾਉਂਦੇ ਹੈ। ਜਿਹੜੇ ਬੰਦੇ ਕੁੱਟਦੇ, ਮਾਰਦੇ, ਵੱਢਦੇ ਆ, ਤੁਸੀਂ ਉਹਨਾਂ ਨੂੰ ਫੜਦੇ ਆ।
ਜੇਲ੍ਹਾਂ 'ਚ ਤਾਂ ਕੋਈ ਸਿੱਟਣ ਵਾਲੀ ਗੱਲ ਹੀ ਨਹੀਂ।
ਤੇ ਹੋਰ ਕੀ ਆਈ, ਕਿੱਦਾਂ ਦੇ ਫੜੇ ਹੋਏ ਆ ਦੱਸੋ? ਛੱਡੇ ਆ ਤੁਸੀਂ ਸਾਡੇ ਬੰਦੇ ਨਾਲ ਦੇ? ਉਹਨਾਂ ਨੇ ਕੋਈ ਬੰਦਾ ਮਾਰਿਆ ਜਿਹੜੇ ਤੁਸੀਂ ਫੜੇ ਹੋਏ ਆ?
ਸਤਿ ਸ਼੍ਰੀ ਅਕਾਲ ਸਰ। ਸਰ, ਹੈ ਨਹੀਂ ਕਹਿੰਦੇ, ਕੱਲ ਜਦੋਂ ਦਿੱਲੀ ਵਾਲੇ ਗਏ ਸੀ, ਕਹਿੰਦੇ ਤਾਂ ਆਏ ਨਹੀਂ ਹੁੰਦੀ ਹੈ। ਤੇ ਕਹਿੰਦੇ ਦਿੱਲੀ ਵਾਲੇ ਗਏ ਹੋਏ ਘਰੇ, ਸਰ, ਸਾਰਾ ਕੁਝ ਕਰ ਲਿਆ, ਘਰ ਹੈ ਨਹੀਂ। ਤੇ ਜਾ ਕੇ ਅਸੀਂ ਪੱਕੇ ਤੋਂ।
ਇਹ ਕਿੱਥੇ ਆਈ? ਇਹ ਕਾਹਦੇ, ਇਹ ਕਿੱਥੇ ਆਵੇ?
ਇਹ ਕੱਲਾ ਜਵਾਕ ਹੈਗਾ ਸਾਡਾ। ਨਹੀਂ, ਨਹੀਂ, ਇਹ
ਨਹੀਂ ਨਹੀਂ, ਘਰੇ ਕਿੱਥੇ ਦੱਸੋ ਕਿੱਥੇ ਜਾਣਾ? ਚੱਲਦੇ ਆ, ਮੈਂ ਚੱਲਦੀ ਆਈ। ਨਹੀਂ ਨਹੀਂ, ਫੇਰ ਕੀ ਆ? ਦੱਸੋ ਕਿੱਥੇ ਜਾਣਾ, ਦੱਸੋ।
ਠੀਕ ਹੈ, ਉਹਨਾਂ ਦੇ ਭਾਈ ਸਾਹਿਬ ਸੀਗੇ, ਉਹਨਾਂ ਨੂੰ ਨਾਲ ਲੈ ਕੇ
ਭਾਈ ਭੂਈ।
ਭਾਈ ਕੋਈ ਨਹੀਂ ਗਈ, ਉਹ ਕੱਲਾ ਹੀ ਆ।
ਇਹ ਨਹੀਂ ਜਾ ਸਕਦਾ।
ਅਸੀਂ ਕਿਹੜਾ ਲੈ ਕੇ ਜਾਣ ਦੀ ਗੱਲ
ਨਹੀਂ, ਵੈਸੇ ਦੱਸਿਆ ਹੀ ਆ, ਹਾਂ, ਕਿਤੇ ਵੀ।
ਤੇ ਰੌਲਾ ਅੰਕਲ, ਤੁਸੀਂ ਅੱਧੀ ਰਾਤ ਆਏ ਹੋ, ਕੋਈ ਟਾਈਮ ਆ ਇਹ? ਕੀ ਤੁਹਾਡੇ ਕੋਲ ਵਾਰੰਟ ਹੈ? ਕੀ ਚੀਜ਼ ਹੈ? ਕਾਹਦੇ ਲਈ ਆਏ ਹੋ ਤੁਸੀਂ? ਬੀਬੀ, ਫੇਰ ਕੀ ਆ? ਆਪਾਂ ਕੁਝ ਕੀਤਾ ਹੈਗਾ?
ਆਪਾਂ ਕਿਹੜਾ ਗਲਤ ਆ ਕਿਸੇ ਪਾਸੇ ਦੱਸੇ ਜੇ ਤਾਂ ਹੁੰਦਾ ਹੈਗਾ ਕੋਈ।
ਤੇ ਅਸੀਂ ਤੁਹਾਨੂੰ ਗਲਤ ਕਹਿ ਰਹੇ ਹਾਂ?
ਅੰਕਲ, ਗਲਤ ਨਹੀਂ ਕਹਿ ਰਹੇ, ਮੈਂ ਇਹ ਪੁੱਛ ਰਹੀ ਹਾਂ, ਤੁਸੀਂ ਆਏ ਕਾਹਦੇ ਲਈ ਹੋ?
ਉਹ ਆਪਦੀ ਡਿਊਟੀ ਕਰ ਰਹੇ, ਅਸੀਂ ਆਪਦੀ ਕਰ ਰਹੇ ਹਾਂ, ਠੀਕ ਹੈ ਗੱਲ?
ਗੱਲ ਤਾਂ ਮੰਨਦੀ ਆ ਡਿਊਟੀ ਨੂੰ।
ਭਾਵੇਂ ਤੁਸੀਂ ਗਲਤ ਮੰਨੋ, ਹੁਣ ਤੁਹਾਡੀ ਪੀਤੀ ਵੀ ਹੈ ਨਾ? ਤੁਹਾਡੀ ਪੀਤੀ ਹੈ, ਤੁਹਾਡੀ ਪੀਤੀ ਹੈ।
ਕਿਹਦੀ ਪੀਤੀ ਹੋਈ ਆ ਬਾਈ? ਕਿਹਦੀ ਪੀਤੀ ਹੋਈ ਆ?
ਜ਼ਿੰਦਗੀ 'ਚ ਸਵਾਦ ਵੀ ਨਹੀਂ ਵੇਖਿਆ ਸ਼ਰਾਬ ਦਾ ਬੀਬੀ, ਐਵੇਂ ਇਲਜ਼ਾਮ ਲਾਉਣੇ ਪੁਲਿਸ ਤੇ ਸੌਖੇ ਆ?
ਇਲਜ਼ਾਮ ਨਹੀਂ ਲਾਉਂਦੇ।
ਪੁਲਿਸ ਤੇ ਇਲਜ਼ਾਮ ਲਾਉਣੇ ਸੌਖੇ ਆ?
ਅੰਕਲ, ਅਸੀਂ ਆਂਡਾ ਮੀਟ ਨਹੀਂ ਖਾਂਦੇ, ਸਾਨੂੰ ਸਮੈਲ ਦੱਸ ਦਿੰਦੀ ਆ। ਅਸੀਂ ਵੜਨ ਨਹੀਂ ਦਿੰਦੇ ਇਹੋ ਜਿਹੇ ਬੰਦੇ ਨੂੰ।
ਇਹ ਤੁਸੀਂ ਉਹੀ ਗੱਲ।
ਸਾਲਾਂ ਤੋਂ ਉੱਤੇ ਲੰਘ ਗਏ, ਸਾਡੇ ਦਾਦੇ ਪੜਦਾਦੇ ਮਰ ਗਏ, ਅਸੀਂ ਪੀ ਕੇ ਨਹੀਂ ਦੇਖੀ, ਸਾਨੂੰ ਸਮੈਲ ਪਤਾ ਲੱਗ ਜਾਂਦੀ ਆ।
ਸਾਨੂੰ ਉਹੀ ਗੱਲ ਪਤਾ ਲੱਗਦਾ ਇੰਨਾ ਕੁ ਤਾਂ ਕੀ ਹੋਗਾ, ਤੁਸੀਂ ਮੁਲਾਜ਼ਮ ਆ, ਸਾਡਾ ਵੀ ਭਾਈਚਾਰਾ ਹੈਗਾ।
ਤੇ ਫਿਰ ਉਹਨਾਂ ਨੂੰ ਭੇਜ ਦਿਓ, ਹੈਗੇ ਘਰੇ ਜਦੋਂ।
ਤੇ ਘਰੇ ਤੁਸੀਂ ਕੱਢ ਲਓ।
ਲੈ ਜਾ ਕੇ ਕੀ?
ਜੀ ਨਹੀਂ ਕਰਦਾ ਉਹਨਾਂ ਦਾ ਘਰੇ ਪੈਣ ਨੂੰ, ਬਹਿਣ ਨੂੰ, ਕੱਲ ਦੇ ਗਏ ਹੋਏ ਆ।
ਐਂ ਤਾਂ ਵੇਖੋ ਪੁੱਤ, ਤੁਸੀਂ ਵੀ ਸਿਆਣੇ ਆ ਵੀ ਅਸੀਂ ਕੱਲੀਆਂ ਬੁੜੀਆਂ।
ਚੱਲ ਬੀਬੀ, ਬੰਦੇ ਕੋਲੇ ਬੰਦੇ ਹੁੰਦੇ ਨਾ, ਫਿਰ ਕਿਹੜੀ ਗੱਲ ਆ? ਆਓ ਜੀ ਆਇਆਂ ਨੂੰ, ਬੈਠੋ, ਚਾਹ ਪਾਣੀ ਪੀਓ, ਇਹ 'ਚ ਵੀ ਕੋਈ ਗੱਲ ਨਹੀਂ ਗੀ, ਆਪਣੀ ਕਿਹੜਾ ਕੋਈ ਦੁਸ਼ਮਣੀ ਹੈਗੀ।
ਅਸੀਂ ਕਦੋਂ ਇਹ ਤਾਂ ਗੱਲ ਹੀ ਨਹੀਂ ਕਰਦੇ, ਅਸੀਂ ਤਾਂ ਤੁਹਾਨੂੰ ਉਹਨੂੰ ਮਿਲਣ ਲਈ ਆਏ ਆ ਉਹਨੂੰ।
ਅੰਕਲ, ਪਤਾ ਹੀ ਆ ਸਾਨੂੰ ਕਿਹੜੀਆਂ ਮੁਲਾਕਾਤਾਂ ਹੁੰਦੀਆਂ ਪਈਆਂ ਤੁਹਾਡੀਆਂ।
ਮਿਲੀ ਜਾਂਦੇ ਆ। ਉਹ ਤਾਂ ਕੁਦਰਤ ਵੱਲੋਂ ਇਹ ਸੱਟ ਫੇਟ ਤੋਂ ਵੀ ਉਹਦੇ ਵੱਜ ਗਿਆ, ਬਚ ਗਏ, ਉਹਦੇ ਵਿਆਹ ਤੇ ਸੀਗੇ, ਮਿਲੀ ਜਾਂਦੇ 19 ਤਰੀਕ ਦੇ।
ਉਹ ਤੁਹਾਡੀ ਮਰਜ਼ੀ ਭਾਈ।
ਮਰਜ਼ੀ ਤਾਂ ਤੁਹਾਡੀ ਵੀ ਅੰਕਲ।
ਚੱਲਦੀ ਆ।
ਸਾਡੀ ਨਹੀਂ ਚੱਲਦੀ।
ਸਰਕਾਰਾਂ ਦਾ।
ਨਹੀਂ ਨਹੀਂ, ਸਰਕਾਰਾਂ ਦੀ ਚੱਲਦੀ ਆ।
ਘਰੇ ਬੈਠੇ ਨੂੰ ਮਿਲਾ ਨਹੀਂ ਰਹੇ ਤੁਸੀਂ।
ਆ ਤੇ ਤੈਨੂੰ ਕਿਹਾ ਘਰ ਬਾਹਰ ਖੁੱਲਾ ਸੀ, ਬਾਹਰ ਖੜੇ ਆ, ਤੁਸੀਂ ਫਰੋਲ ਲਓ ਕਿੱਥੇ ਆ।
ਨਹੀਂ ਐ ਤੁਸੀਂ ਘਰੋਂ ਬਾਹਰ ਹੋ, ਅਸੀਂ ਤੁਹਾਡੇ ਘਰੇ ਜਾਈਏ ਵੀ ਨਹੀਂ ਨਾ।
ਨਾ, ਕੋਈ 1 ਰੁਪਈਏ ਦੀ ਗੱਲ ਨਹੀਂ, 1 ਰੁਪਈਏ ਦੀ ਗੱਲ ਨਹੀਂ।
ਤੁਸੀਂ ਲੇਡੀਜ਼
ਲੈ, 1 ਰੁਪਈਏ ਦੀ ਗੱਲ ਨਹੀਂ, ਤੁਸੀਂ ਦੱਸੋ ਤੇ ਸਹੀ।
ਸਮਝ ਗਏ ਗੱਲ ਕਿ ਨਹੀਂ?
ਉਹ ਸੁਖਵੰਤ ਦਾ ਨੰਬਰ ਹੈਗਾ? ਹੁਣ ਲਾ ਕੇ ਬੱਬੂ ਨੂੰ ਫੋਨ, ਉਦਣ ਕਹਿੰਦਾ ਸੀ ਪੁਤਲਾ ਨਹੀਂ ਸਾੜਨਾ ਤੜਕੇ ਆ ਕੇ, ਇਹ ਆਮ ਆਦਮੀ ਪਾਰਟੀ ਦਾ।
ਸਤਿ ਸ਼੍ਰੀ ਅਕਾਲ ਜੀ।
ਤੇਜਾ ਸਿੰਘ, ਤੇਜਾ ਸਿੰਘ।
ਇਹੀ ਘਰ ਆ ਉਹਨਾਂ ਦਾ।
ਇਹੀ ਨਹੀਂ ਤੇਜਾ ਸਿੰਘ।
ਇਹ ਕੌਣ ਤੁਹਾਨੂੰ?
ਇਹ ਕੌਣ ਹੈ?
ਇਹ ਜਿਹੜੀ ਦਾੜੀ ਉਹਦੇ
ਦੇਖ ਲਓ ਅੰਦਰ।